ਤੁਹਾਡੇ ਲਾਗੇ ਜਿਹੜੇ ਬੰਦੇ ਬਹਿੰਦੇ ਆ, ਜ਼ਰੂਰੀ ਥੋੜਾ ਵੀ ਉਹ ਬੰਦੇ ਪੱਕੇ ਹੁੰਦੇ ਆ।
ਨਹੀਂ, ਨਹੀਂ, ਨਹੀਂ।
ਕਈ ਵਾਰੀ ਬੰਦੇ ਇੱਧਰ ਉੱਧਰ ਵੀ ਹੁੰਦੇ ਆ।
ਨਹੀਂ ਨਹੀਂ, ਇਹ ਤੇ ਗੱਲ ਹੈ। ਗੱਲ ਇਹ ਆ ਵੀ ਬਹੁਤੀ ਬਹੁਤੀਆਂ ਵੀ ਮਾਰ।
ਭਾਈ ਤੈਨੂੰ ਘੁਮਾਉਂਦਾ ਥੋੜਾ। ਖਿੱਚ ਲੈਣਾ ਬਸ। ਯਾਰ, ਉਹਦਾ ਮੂੰਹ ਉਰੇ ਨੂੰ ਕਰਨਾ ਮੈਂ ਤਾਂ ਨਾਲ। ਭਰਾ ਮੇਰੇ ਨਾਲ ਵੀ ਚੱਲ ਜੀ ਉੱਧਰ।
ਇਹ ਵੀ ਭਰਾ ਪਾਣੀ ਵਿੱਚ।
ਹਾਥੀ ਨੰਬਰ ਇੱਕ ਤੇ ਆਣ ਡਿਆ ਪਿੰਡ 'ਚ।
ਆਹੋ।
ਸਰ, ਇਹ ਪਿੰਡ ਜੱਟੂਵਾਲ ਵਿੱਚ ਜਿਹੜਾ ਮਤਦਾਨ ਹੋਣ ਡਿਆ ਵਿਧਾਨ ਸਭਾ ਚੋਣਾਂ ਦੇ ਉੱਤੇ, ਇਸ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਤੇ ਨਹੀਂ ਹੋਇਆ ਵੋਟਾਂ ਦੇ ਸੰਬੰਧ ਵਿੱਚ, ਕੋਈ ਪਾਰਟੀਬਾਜ਼ੀ, ਕੋਈ ਧੜੇਬਾਜ਼ੀ ਦਾ?
ਪਿੰਡ ਜੱਟੂਵਾਲ 'ਚ ਹਮੇਸ਼ਾ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪਾਈਆਂ ਜਾਂਦੀਆਂ। ਕਦੀ ਵੀ ਅੱਜ ਦੇ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਜਦੋਂ ਦੀਆਂ ਵੋਟਾਂ ਉੱਨੀ ਸੌ ਬਵੰਜਾ ਤੋਂ ਪੈ ਰਹੀਆਂ, ਅਜੇ ਤੱਕ ਕੋਈ ਲੜਾਈ ਝਗੜੇ ਦਾ ਕੇਸ ਨਹੀਂ ਹੈਗਾ। ਉਹ ਸਾਰੀਆਂ ਪਾਰਟੀਆਂ ਦੇ ਲੋਕ ਅਮਨ ਚੈਨ ਦੇ ਨਾਲ ਇਕੱਠੇ ਬਹਿ ਕੇ ਗੱਪਸ਼ਪ ਲਗਾ ਰਹੇ ਆ ਤੇ ਵੋਟਾਂ ਵੀ ਪਾ ਰਹੇ ਆ। ਕੋਈ ਇੱਦਾਂ ਇੱਦਾਂ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਔਰ ਜਿਹੜੇ ਜਿਹੜੇ ਉਮੀਦਵਾਰ ਖੜੇ ਨੇ, ਉਹ ਪਾਰਟੀਆਂ ਵੱਲੋਂ ਕੋਈ ਨੁਮਾਇੰਦੇ ਆਣ ਕੇ ਇੱਥੇ ਚੈੱਕ ਵੀ ਕਰ ਰਹੇ ਨੇ?
ਬਿਲਕੁਲ ਚੈੱਕ ਕਰਦੇ ਆ, ਉਹਨਾਂ ਬੜੇ ਸੈਟੀਸਫਾਈ ਹੋ ਕੇ ਜਾ ਰਹੇ ਆ ਇੱਥੋਂ।
ਹਾਂਜੀ। ਅੱਛਾ, ਤੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ?
ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਨੂੰ ਮਤਲਬ ਕਿ ਕੋਈ ਪ੍ਰੋਬਲਮ ਨਹੀਂ ਹੈਗੀ, ਬੜੇ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਕੰਮ। ਉਹ ਵੀ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾ ਰਹੇ ਆ।
Thank you, ਧੰਨਵਾਦ। ਹਾਂਜੀ ਸਰ, ਇਹ ਪਿੰਡ ਜੱਟੂਵਾਲ ਵਿੱਚ ਜਿਹੜਾ ਮਤਦਾਨ ਕੀਤਾ ਜਾ ਰਿਹਾ ਦੋ ਹਜ਼ਾਰ ਚੌਵੀ ਵਿਧਾਨ ਸਭਾ ਚੋਣਾਂ ਦੇ ਉੱਤੇ, ਜਿਹੜਾ ਪਿੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਵੱਲੋਂ ਕੋਈ ਝਗੜਾ ਝੁਗੜਾ ਜਾਂ ਕੋਈ ਕਿਸੇ ਕਿਸਮ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਹਾਰਾਜ, ਇਹ ਬਿਲਕੁਲ ਸ਼ਾਂਤੀਪੂਰਵਕ ਚੋਣਾਂ ਹੋ ਰਹੀਆਂ। ਇਹਦੇ ਵਿੱਚ ਨਾ ਕਿਸੇ ਦਾ ਕੋਈ ਲੜਾਈ ਝਗੜੇ ਵਾਲਾ ਕੰਮ ਆ, ਬੜੇ ਪਿਆਰ ਭਾਵਨਾ ਨਾਲ ਚੋਣਾਂ ਹੋ ਰਹੀਆਂ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਪ੍ਰੋਟੈਕਸ਼ਨ ਇੱਧਰ ਆਉਣ ਦੇ ਪਿਆ ਵੇਖਣ?
ਹਾਂਜੀ, ਆ ਰਹੇ ਆ, ਉਹ ਪੂਰਾ ਧਿਆਨ ਰੱਖ ਰਹੇ ਇੱਧਰ ਆਉਣ ਤੇ ਸਾਰਾ ਆਪਣੀ ਸਹਾਇਤਾ ਨਾਲ ਆ।
ਠੀਕ ਹੈ। ਜਿਹੜੇ ਨੁਮਾਇੰਦੇ ਖੜੇ ਨੇ, ਉਹਨਾਂ ਪਾਰਟੀਆਂ ਵੱਲੋਂ ਵੀ ਆ ਕੇ ਦੇਖ ਰੇਖ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਮਹਾਰਾਜ, ਸਾਰੇ ਬੂਥਾਂ ਤੇ ਆਪਣੇ ਆਪਣੇ ਉਹਨਾਂ ਦੇ ਜਿਹੜੇ ਵਰਕਰ ਆ ਰਹੇ ਆ, ਸਾਡੇ ਕੋਲ ਪਹੁੰਚ ਰਹੇ ਆ।
ਹਾਂਜੀ ਸਰਪੰਚ ਸਾਹਿਬ, ਇਹ ਪਿੰਡ ਜੱਟੂਵਾਲ ਵਿੱਚ ਜਿਹੜਾ ਵਿਧਾਨ ਸਭਾ ਚੋਣਾਂ ਦੇ ਉੱਤੇ ਜਿਹੜਾ ਮਤਦਾਨ ਹੋ ਰਿਹਾ, ਇਹ ਜਿਹੜਾ ਇਹ ਇਹਦੇ ਵਿੱਚ ਕੋਈ ਝਗੜਾ, ਲੜਾਈ ਝਗੜਾ ਵਗੈਰਾ ਤਾਂ ਨਹੀਂ ਦੇਖਣ ਨੂੰ ਮਿਲਿਆ? ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਤੁਹਾਡਾ ਧੰਨਵਾਦ ਕਰਦਾ ਸਰ, ਸਾਡੇ ਤੱਕ ਪਹੁੰਚ ਕੀਤੀ ਹੈ ਤੁਸੀਂ। ਗੱਲ ਹੈ ਵੀ ਇਹ ਜੱਟੂਵਾਲ ਸਾਡਾ ਪਿੰਡ ਜਿਹੜਾ, ਮੈਂ ਪਿੰਡ ਦਾ ਸਰਪੰਚ ਹਾਂ। ਸਰਪੰਚ ਹੋਣ ਦੇ ਨਾਤੇ ਮੈਂ ਇਹ ਗੱਲ ਕਰਨਾ ਚਾਹੁੰਦਾ ਕਿ ਪਿੰਡ ਦਾ ਜਿਹੜਾ ਸਾਡਾ ਇਲੈਕਸ਼ਨ ਆ, ਬਹੁਤ ਵਧੀਆ ਪੀਸਫੁਲ ਹੋ ਰਿਹਾ। ਇਹਦੇ ਵਿੱਚ ਕੋਈ ਲੜਾਈ ਝਗੜਾ ਨਹੀਂ। ਸਾਰੀਆਂ ਪਾਰਟੀਆਂ ਆਪਣੇ ਆਪਣੇ ਬੂਥਾਂ ਤੇ ਬੈਠੀਆਂ ਹੋਈਆਂ ਨੇ ਤੇ ਆਪਣਾ ਆਪਣਾ ਵਧੀਆ ਕੰਮ ਕਰ ਰਹੀਆਂ। ਕੋਈ ਲੜਾਈ ਝਗੜਾ, ਕੋਈ ਇੱਕ ਦੂਜੇ ਨਾਲ ਬ- ਬੈਰ ਵਿਰੋਧ ਕੋਈ ਨਹੀਂ ਇੱਥੇ ਸਾਡੇ ਪਿੰਡ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਫੇਰਾ ਮਾਰਿਆ ਜਾ ਰਿਹਾ?
ਪੁਲਿਸ ਪ੍ਰਸ਼ਾਸਨ ਦੀ ਡਿਊਟੀ ਲੱਗੀ ਜੀ, ਸਾਰੇ ਚੱਕਰ ਮਾਰਦੇ, ਕੋਈ ਨਹੀਂ, ਸਾਰੇ ਟਾਈਮ ਦੇ ਟਾਈਮ ਆਉਂਦੇ ਨੇ ਸਾਰੇ।
ਠੀਕ ਹੈ, ਧੰਨਵਾਦ।
ਸਾਡੇ ਮਾਰਦੇ ਰਹੇ ਆ।
ਅਸੀਂ ਦੋਵੇਂ ਭਰਾਵਾਂ ਹਾਲ ਪਾਉਂਦੇ ਲਾਗੇ।